ਦੀ ਹਮੇਸ਼ਾ ਹੀ ਇਹ ਆਦਤ ਰਹੀ ਆ ਵੀ ਅਸੀਂ ਪੰਜਾਬ ਨੂੰ ਡੁੱਬਣਾ ਜੀ।
ਜਦੋਂ ਘੱਗਰ ਦੇ ਵਿੱਚ ਪਾਣੀ ਆਉਂਦਾ, ਹਾਂਜੀ, ਉਦੋਂ ਬਿਲਕੁਲ ਲੀਡਰ ਸਾਰੇ ਆਉਂਦੇ ਆ, ਵਿਸ਼ਵਾਸ ਦਿਵਾਉਂਦੇ ਆ, ਫੋਟੋਆਂ ਖਿਚਾਉਂਦੇ ਆ, ਹਾਂਜੀ, ਪਰ ਜਦੋਂ ਪਾਣੀ ਲਹਿ ਜਾਂਦਾ ਤਾਂ ਫਿਰ ਕੋਈ ਨਹੀਂ ਸਾਡੀ।
ਸਤਿ ਸ੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ D11 news Punjab. ਇਸ ਟਾਈਮ ਅਸੀਂ ਖੜ੍ਹੇ ਹਾਂ ਘੱਗਰ ਦਰਿਆ ਦੇ ਡੇਰਾ ਪਾੜੇ ਬੰਨ੍ਹ ਦੇ ਉੱਤੇ, ਜਿੱਥੇ ਪਿਛਲੇ ਦਿਨੀਂ ਇਹ ਬੰਨ੍ਹ ਜਿਹੜਾ ਲੀਕ ਹੋ ਗਿਆ ਸੀ। ਤੁਸੀਂ ਦੇਖ ਸਕਦੇ ਹੋ ਇਸ ਟਾਈਮ ਇੱਥੇ ਗੱਟੇ ਲਾਏ ਹੋਏ ਨੇ ਤੇ ਹਾਲੇ ਵੀ ਪਾਣੀ ਹੈ ਜਿਹੜਾ ਚੜ੍ਹਨ ਦੇ ਨਾਲ ਫਿਰ ਹੋਰ ਮੌਕੇ ਤੇ ਗੱਟੇ ਲਾਉਣੇ ਪੈਂਦੇ ਨੇ। ਤੇ ਪਾਣੀ ਦਾ ਜਿਹੜਾ ਵਹਾਅ ਹੈ ਬਹੁਤ ਜ਼ਿਆਦਾ ਤੇਜ਼ ਇਸ ਟਾਈਮ ਇੱਥੋਂ ਦਿਖਾਈ ਦੇ ਰਿਹਾ ਹੈ। ਤੁਸੀਂ ਦੇਖ ਸਕਦੇ ਹੋ ਸਪੀਡ ਬਹੁਤ ਤੇਜ਼ ਹੈ ਪਾਣੀ ਦੀ। ਕਾਫੀ ਤੇਜ਼ ਵਹਾਅ ਦੇ ਨਾਲ ਪਾਣੀ ਵਗ ਰਿਹਾ ਇੱਥੋਂ। ਤੇ ਇਸ ਟਾਈਮ ਇੱਥੇ ਸਰਚ ਚੱਲ ਰਿਹਾ ਹੈ ਬੰਨ੍ਹ ਨੂੰ ਮਜ਼ਬੂਤ ਕਰਨ ਤੇ। ਤੁਸੀਂ ਦੇਖ ਸਕਦੇ ਹੋ ਜਿਹੜਾ ਇਹ ਗੱਟੇ ਲਾਏ ਗਏ ਨੇ। ਦੱਸਣਯੋਗ ਹੈ ਕਿ ਇੱਥੇ ਜਿਹੜੀ ਭਾਰਤੀ ਕਿਸਾਨ ਯੂਨੀਅਨ ਏਕਤਾ ਆਜ਼ਾਦ ਦੇ ਨੌਜਵਾਨ ਕਿਸਾਨ ਵੱਲੋਂ ਜਿਹੜੇ ਗੱਟੇ, ਜਿਨ੍ਹਾਂ ਨੇ ਕਿ ਘੱਗੇ ਗੱਟੇ ਬੰਨ੍ਹ ਭਰ ਕੇ ਸਟੋਰ ਕੀਤੇ ਹੋਏ ਨੇ, ਉਹਨਾਂ ਵੱਲੋਂ ਇੱਥੇ ਗੱਟੇ ਪਹੁੰਚਾਏ ਗਏ ਨੇ। ਤੇ ਗੱਲ ਕਰਾਂਗੇ ਇਹਨਾਂ ਨਾਲ ਹੋਰ ਕੀ ਕੀ ਸਹਾਇਤਾ ਕਿੱਥੋਂ ਕਿੱਥੋਂ ਆਈ ਹੈ। ਗੱਲ ਕਰਦੇ ਹਾਂ ਇੱਥੇ ਮੌਜੂਦ ਜਿਹੜੇ ਇਸ ਟਾਈਮ ਕਿਸਾਨ ਨੇ, ਜਿਹੜੇ ਇੱਥੇ ਕੰਮ ਦੇ ਵਿੱਚ ਜੁਟੇ ਹੋਏ ਨੇ, ਰੈਸਕਿਊ ਦੇ ਵਿੱਚ ਲੱਗੇ ਹੋਏ ਨੇ। ਇਸ ਟਾਈਮ ਗੱਲ ਕਰਦੇ ਹਾਂ ਇੱਥੇ ਜਿਹੜੇ ਮੌਜੂਦ ਕਿਸਾਨ ਆਪਣੇ ਤੌਰ ਤੇ ਇਹ ਬੰਨ੍ਹ ਦੀ ਰਾਖੀ ਕਰ ਰਹੇ ਨੇ ਤੇ ਬੰਨ੍ਹ ਨੂੰ ਹੋਰ ਮਜ਼ਬੂਤ ਕਰਨ ਵਿੱਚ ਲੱਗੇ ਹੋਏ ਨੇ। ਹਾਂਜੀ, ਸਤਿ ਸ੍ਰੀ ਅਕਾਲ ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਸੁਖਜਿੰਦਰ ਸਿੰਘ ਹੈ ਜੀ।
ਇਸ ਟਾਈਮ ਅਸੀਂ ਕਿੱਥੇ ਖੜ੍ਹੇ ਹਾਂ ਜੀ?
ਇਸ ਟਾਈਮ ਬਾਦਸ਼ਾਹਪੁਰ ਦੇ ਡੇਰਾ ਪਾੜਿਆਂ ਵਾਲੇ ਦੀ ਹੱਦ ਤੇ ਖੜ੍ਹੇ ਹਾਂ ਜੀ।
ਹਾਂਜੀ, ਕਿਵੇਂ?
ਹਾਂਜੀ, ਅਸੀਂ
ਤੇ ਇੱਥੇ ਦਾ ਕੀ ਮਾਹੌਲ ਹੈ ਜੀ ਤੁਹਾਡਾ? ਜਿਹੜਾ ਬੰਨ੍ਹ ਹੈ ਜਿਹੜਾ ਇਹ ਪਿਛਲੇ ਕਿੰਨੇ ਦਿਨਾਂ ਤੋਂ ਇੱਥੇ ਲੱਗੇ ਹੋ? ਕਦੋਂ ਇਹ ਬੰਨ੍ਹ ਲੀਕ ਹੋਣ ਲੱਗਿਆ ਸੀ?
ਅਸੀਂ ਇਹ 1 ਤਰੀਕ ਨੂੰ ਬੰਨ੍ਹ ਲੀਕ ਹੋਣ ਲੱਗਿਆ ਸੀਗਾ।
ਹਾਂਜੀ।
ਤੇ ਉਸ ਤੋਂ ਅਸੀਂ ਮਤਲਬ 2 ਤਰੀਕ ਨੂੰ ਇੱਥੇ ਇਲਾਕੇ ਦੀ ਸੰਗਤ ਮਤਲਬ ਇੱਥੇ ਪਹੁੰਚ ਗਈ ਸੀ। ਉਦੋਂ ਦੇ ਅਸੀਂ 2 ਤਰੀਕ ਤੋਂ ਜੱਦੋ-ਜਹਿਦ ਲੱਗੇ ਹੋਏ ਆ ਜੀ। ਅੱਜ 9 ਤਰੀਕ ਹੋ ਗਈ ਆ ਜੀ।
ਹਾਂਜੀ।
ਪਰ ਪਾਣੀ ਵੀ ਮਤਲਬ ਉਤਰਦਾ ਹਜੇ ਮਤਲਬ ਕੋਈ ਅਸਾਰ ਨਹੀਂ ਲੱਗਣ ਡਿਆ ਜੀ, ਕੋਈ ਜ਼ਿਆਦਾ ਲੀਕ ਵੀ ਹੋਣ ਡਿਆ ਪਾਣੀ।
ਹਾਂਜੀ।
ਤੇ ਦੇਖੋ ਹੁਣ ਸੰਗਤ ਦੇ ਸਹਿਯੋਗ ਦੇ ਨਾਲ ਹੀ ਇੱਕ ਸਾਡੀ ਮਤਲਬ ਜਥੇਬੰਦੀ ਆ BKU ਆਜ਼ਾਦ, ਘੱਗੇ ਤੋਂ ਅਮਰਿੰਦਰ ਸਿੰਘ ਉਹਦੀ ਅਗਵਾਈ ਕਰਦੇ ਆ, ਉਹ ਵੀ ਸਾਨੂੰ ਬਹੁਤ ਸਾਥ ਦੇਣ ਡਏ ਆ ਜੀ। ਤੇ ਉਹ ਵੀ ਹੁਣ ਦੋ ਟਰਾਲੀਆਂ ਲੈ ਕੇ ਮਿੱਟੀ ਦੀਆਂ ਹੁਣ ਇੱਥੇ ਗੱਟੇ ਲੈ ਕੇ ਪਹੁੰਚਣ ਵਾਲੇ ਆ ਜੀ।
ਪਹੁੰਚਣ ਵਾਲੇ ਆ ਜੀ। ਤੇ ਹੁਣ ਸਰਕਾਰੀ ਤੌਰ ਤੇ ਪ੍ਰਸ਼ਾਸਨ ਵੱਲੋਂ ਤੁਹਾਨੂੰ ਕੀ ਮਦਦ ਆਈ ਹੈ ਜੀ ਇੱਥੇ?
ਪ੍ਰਸ਼ਾਸਨ ਵੱਲੋਂ ਤਾਂ ਕੋਈ ਸਾਨੂੰ ਹੈਲਪ ਨਹੀਂ ਮਿਲੀ ਜੀ। ਇਹ ਸਾਰੀ ਇਲਾਕੇ ਦੀ ਸੰਗਤ ਦੇ ਸਹਿਯੋਗ ਨਾਲ ਹੀ BKU ਆਜ਼ਾਦ ਜਥੇਬੰਦੀ ਆ ਜੀ, ਅਮਰਿੰਦਰ ਸਿੰਘ ਉਹਨਾਂ ਦੀ ਅਗਵਾਈ ਕਰਦੇ ਆ। ਮਤਲਬ ਇਲਾਕੇ ਦੀ, ਮਤਲਬ ਪਿੰਡਾਂ ਦੀ ਸੰਗਤ ਨੇ ਸਹਿਯੋਗ ਨਾਲ ਹੀ ਇਹ ਮਤਲਬ ਬੰਨ੍ਹ ਅਸੀਂ ਮਤਲਬ ਕਵਰ ਕੀਤਾ ਜੀ।
ਤੁਸੀਂ ਪਹੁੰਚ ਨਹੀਂ ਕੀਤੀ ਕਿਸੇ ਸਰਕਾਰੀ ਅਧਿਕਾਰੀ ਜਾਂ MLA ਸਾਹਿਬ ਤੱਕ?
ਹੁਣ ਕੀਤੀ ਆ ਜੀ, ਪਰ
ਆਉਂਦੇ ਨੇ ਐਮਐਲਏ ਸਾਹਿਬ, ਗੇੜਾ ਮਾਰ ਕੇ ਚਲੇ ਜਾਂਦੇ।
ਆਏ ਆ, ਮਤਲਬ ਗੇੜਾ ਮਾਰ ਕੇ ਹਰਚੰਦਪੁਰ ਵਾਲੇ ਪੁਲ ਤੋਂ ਗਏ ਆ ਕਈ ਵਾਰ, ਪਰ ਇੱਥੇ ਤਾਂ ਅਸੀਂ ਸੰਗਤ ਦੇ ਸਹਿਯੋਗ ਨਾਲ ਹੀ ਇਹਨੂੰ ਮਤਲਬ
ਹਰਚੰਦਪੁਰੇ ਪੁਲ ਦੇ ਉੱਤੋਂ ਜਿੱਥੇ ਕਾਫੀ ਸੰਗਤ ਲੱਗੀ ਹੈ, ਜਿੱਥੇ ਸੰਤਾਂ ਦਾ ਪੁਲ ਬਣਾਇਆ ਹੋਇਆ ਹੈ, ਉੱਥੋਂ ਗੇੜਾ ਮਾਰ ਕੇ ਵਾਪਸ ਚਲੇ ਜਾਂਦੇ ਨੇ।
ਬਿਲਕੁਲ ਜੀ, ਬਿਲਕੁਲ।
ਤੁਹਾਡੇ ਤੱਕ ਹਜੇ ਤੱਕ ਨਹੀਂ ਪਹੁੰਚੇ?
ਸਾਡੇ ਤੱਕ ਇੱਥੇ ਕੋਈ ਪ੍ਰਸ਼ਾਸਨ ਨਹੀਂ, ਨਾ ਇੱਥੇ ਕੋਈ ਬਿਲਕੁਲ ਜੀ, ਨਾ ਕੋਈ ਸੈਕਟਰੀ।
ਪਟਵਾਰੀ ਸਾਹਿਬ? ਪਟਵਾਰੀ ਸਾਹਿਬ ਵੀ ਨਹੀਂ ਆਏ?
ਨਹੀਂ ਜੀ।
ਐਡੇ ਤੋਂ ਬਿਨਾਂ ਇੱਥੇ ਕੋਈ ਆਏ ਨਹੀਂ ਜੀ।
ਅੱਛਾ ਜੀ।
ਹਾਂਜੀ, ਇਹ ਪਹਿਲੇ ਤੁਸੀਂ ਹੋ ਜਿਹੜੇ ਉੱਥੇ ਆਏ ਹੋ, ਜਾਂ ਸਾਡੀ ਮਤਲਬ ਇਹ ਵਾਈ ਲਈਏ ਤੁਸੀਂ।
ਜਾਂ ਮਿਲਟਰੀ ਵਾਲੇ ਕੱਲ੍ਹ ਆਏ ਸੀਗੇ।
ਮਿਲਟਰੀ ਆਈ ਸੀ?
ਆਈ ਸੀਗੀ।
ਹਾਂਜੀ।
ਤੇ ਉਹਨਾਂ ਨੇ ਆਪਦੀ ਮੈਪਿੰਗ ਕੀਤੀ ਸੀਗੀ। ਹਾਂਜੀ। ਉਸ ਤੋਂ ਬਾਅਦ ਉਹ ਸਾਨੂੰ ਇੰਨਾ ਕੁ ਵਿਸ਼ਵਾਸ ਦਵਾ ਕੇ ਗਏ ਸੀ, ਅਗਰ ਪਾਣੀ ਕੱਲ੍ਹ ਨੂੰ ਵੀ ਨਹੀਂ ਘਟਦਾ ਹੈਗਾ ਲੇਵਲ, ਤਾਂ ਫਿਰ ਸਾਨੂੰ ਇੱਕ ਕਾਲ ਕਰਿਓ ਤੇ ਅਸੀਂ ਆਪਦੇ ਲੈਵਲ ਤੇ JCB ਜਾਂ ਹੋਰ ਪ੍ਰਬੰਧ ਕਰਕੇ ਇਹਨੂੰ ਪੱਕਾ ਕਰਾਂਗੇ ਬੰਨ੍ਹ ਨੂੰ।
ਜਿਹੜਾ ਥੈਲੇ ਵੀ ਨੇ ਜੀ, ਇਹ ਤਾਂ ਮਿੱਟੀ ਭਰੀ ਹੈ ਜਿਹਨਾਂ 'ਚ। ਹਾਂਜੀ। ਇਹ ਵੀ ਸਾਨੂੰ ਬਹੁਤ ਮੁਸ਼ਕਲ ਨਾਲ ਮਤਲਬ ਕਿ ਲੈਣੇ ਪੈ ਰਹੇ ਨੇ ਜੀ।
ਅੱਛਾ, ਇਹ ਕਿੱਥੋਂ ਲੈ ਕੇ ਆਉਂਦੇ ਹੋ ਜੀ?
ਇਹ ਪਿੰਡਾਂ ਦੇ ਵਿੱਚੋਂ ਜੀ।
ਅੱਛਾ ਜੀ।
ਹਾਂਜੀ, ਕੁਝ ਜਥੇਬੰਦੀਆਂ ਨੇ, ਮਤਲਬ ਕਿ ਸਮਾਜ ਸੇਵੀ ਜਥੇਬੰਦੀਆਂ ਨੇ। ਹਾਂਜੀ। ਉਹ ਸਾਨੂੰ ਉਗਰਾਹ ਕੇ ਦੇ ਦਿੰਦੀਆਂ ਨੇ ਜੀ। ਹਾਂਜੀ। ਤੇ ਮਿੱਟੀ ਭਰ ਕੇ ਦੇ ਦਿੰਦੇ ਨੇ। ਹਾਂਜੀ। ਇੱਥੋਂ ਤੁਸੀਂ ਦੇਖ ਸਕਦੇ ਹੋ, 2 ਕਿੱਲੇ ਉੱਧਰ ਪੈਂਦਾ ਜਿੱਥੋਂ ਚੁੱਕ ਕੇ ਲਿਆਉਂਦੇ ਆ।
ਹਾਂਜੀ।
ਤੇ 4
2 ਕਿੱਲਿਆਂ ਤੋਂ ਤੁਸੀਂ ਪੈਦਲ ਇਹਨੂੰ ਗੱਟਿਆਂ ਨੂੰ ਲੈ ਕੇ ਆਉਂਦੇ ਹੋ, ਇੱਥੇ ਕੋਈ ਰਸਤਾ ਨਹੀਂ ਆਉਂਦਾ?
ਨਾ, ਕੋਈ ਰਸਤਾ ਨਹੀਂ ਜੀ। ਇਹ 4 ਫੁੱਟ ਦਾ ਜਿਹੜਾ ਪਾਣੀ ਅਸੀਂ ਕਵਰ ਕੀਤਾ ਹੋਇਆ ਜੀ। ਅਗਰਵਾਈਜ਼ ਇਸ ਨੂੰ ਨਾ ਕਵਰ ਕਰਦੇ, ਹਾਂਜੀ, ਤਾਂ ਇਹ ਘੱਟੋ ਘੱਟ 25-30 ਪਿੰਡਾਂ ਨੂੰ ਮਤਲਬ ਕਿ ਮਾਰ ਕਰਦਾ ਜੀ। ਉਰੋਂ ਲਾ ਕੇ ਘੱਗਾ, ਘੱਗੇ ਤੋਂ ਲਾ ਕੇ ਖਨੌਰੀ ਤੱਕ ਮਤਲਬ ਕਿ ਸਾਰੀ ਫਸਲ ਇਹਨੇ ਲਪੇਟ 'ਚ ਲੈ ਲੈਣੀ ਸੀ, ਲੇਕਿਨ ਜੇ ਅਸੀਂ ਨਾ ਇਹਨੂੰ ਕਵਰ ਕਰਦੇ ਜੀ।
ਜਿਹੜਾ 2023 ਦੇ ਵਿੱਚ ਪਾਣੀ ਇੱਥੋਂ ਦੀ ਗੁਜ਼ਰਿਆ ਸੀ ਉਹ?
ਹਾਂਜੀ, ਬਿਲਕੁਲ ਜੀ।
ਜਿਹਨੇ ਪੂਰਾ ਸ਼ਤਰਾਣੇ, 32 ਦਰਿਆਂ ਤੱਕ, ਖਨੌਰੀ ਤੱਕ ਬਰਬਾਦ ਕਰਤਾ ਸੀ।
ਹਾਂਜੀ, ਹਾਂਜੀ।
ਤੇ ਜੇਕਰ ਇੱਥੋਂ ਕੋਈ ਕਮਜ਼ੋਰ ਹੁੰਦਾ ਹੈ ਤਾਂ ਮਾਰ ਖਨੌਰੀ ਤੱਕ ਪੈਂਦੀ ਹੈ।
ਪੂਰੀ ਜੀ, ਪੂਰੇ ਇਲਾਕੇ 'ਚ ਸਰ ਜੀ।
ਤਾਂ ਪ੍ਰਸ਼ਾਸਨ ਨੂੰ ਇੱਥੇ ਧਿਆਨ ਦੇਣਾ ਚਾਹੀਦਾ ਜੀ।
ਬਿਲਕੁਲ ਦੇਣਾ ਚਾਹੀਦਾ। ਇੱਥੇ ਨਾਲ ਲੱਗਦਾ ਇੱਕ ਪਿੰਡ ਆ ਜੀ ਬੂਟਾ ਸਿੰਘ ਵਾਲਾ, ਨਹਿਰ ਦੇ ਪਰਲੀ ਸਾਈਡ ਆ ਜੀ।
ਹਾਂਜੀ।
ਉੱਥੇ ਜਿਹੜਾ 200-300 ਏਕੜ ਜ਼ਮੀਨ ਦਾ ਜੀ, ਉਹ ਨਾ ਬਹੁਤ ਨਿਵਾਣ ਦੇ ਵਿੱਚ ਆ ਜੀ। ਜੇ ਇੱਥੋਂ ਮਤਲਬ ਕੋਈ ਐਵੇਂ ਦੇ ਹਾਲਾਤ ਬਣ ਜਾਂਦੇ ਆ ਜੀ ਪਾਣੀ ਨਿਕਲਣ ਦੇ, ਹਾਂਜੀ, ਉਸ ਬੂਟਾ ਸਿੰਘ ਵਾਲੀ ਦੀ ਜਿਹੜੀ ਜ਼ਮੀਨ ਆ ਜੀ, ਉੱਥੇ ਉਹ ਕਣਕ ਵੀ ਨਹੀਂ ਹੋਣੀ ਜੀ।
ਅੱਛਾ ਜੀ।
ਹਾਂਜੀ, ਹਾਂਜੀ, ਉਹ ਬਹੁਤ ਨਿਵਾਣ ਦੇ ਵਿੱਚ ਆ ਜੀ। ਉੱਥੋਂ ਦੀ ਸੰਗਤ ਵੀ ਆਈ ਆ। ਅਸੀਂ ਇੱਥੋਂ ਜਿਹੜੀ ਸਾਰੀ ਸੰਗਤ ਦਾ ਵੀ ਧੰਨਵਾਦ ਕਰਦੇ ਆ, ਜਿਹੜੇ ਲਾਗੇ ਮਤਲਬ ਪਿੰਡਾਂ ਦੀ ਸੰਗਤ ਆਈ ਆ, ਅਸੀਂ ਉਹਨਾਂ ਦਾ ਬਹੁਤ ਹਾਂਜੀ, ਹਾਂਜੀ।
ਇਹ ਜਲਾਲਪੁਰ ਤੋਂ ਨੇ ਸਾਰੇ ਸੰਗਤ? ਇੱਧਰ।
ਅੱਛਾ ਜੀ। ਆ ਜਾਓ, ਅੱਗੇ ਆ ਜਾਓ ਜੀ।
ਇਹ ਰਾਤ ਦੇ ਜੁਟੇ ਹੋਏ ਨੇ।
ਕੀ ਨਾਮ ਹੈ ਬਾਪੂ ਜੀ ਤੁਹਾਡਾ?
ਜਰਨੈਲ ਸਿੰਘ ਜੀ।
ਇਹ ਕਿਹੜਾ ਪਿੰਡ ਹੈ ਆਪਣਾ?
ਆਪਣਾ ਪਿੰਡ ਜਲਾਲਪੁਰ ਆ ਜੀ।
ਜਲਾਲਪੁਰ ਜੀ।
ਹਾਂਜੀ। ਸਾਨੂੰ ਇੱਥੇ 8-9 ਦਿਨ ਹੋ ਗਏ ਜੀ।
ਹਾਂਜੀ।
ਲਗਾਤਾਰ ਅਸੀਂ ਸਵੇਰ ਤੋਂ ਲੈ ਕੇ ਸ਼ਾਮ ਤੱਕ ਇੱਥੇ ਡਟੇ ਆਂ। ਥੈਲੇ ਅਸੀਂ ਚੱਕ ਕੇ ਲਿਆਉਂਦੇ ਹਾਂ 2 ਕਿੱਲਿਆਂ ਤੋਂ।
ਹਾਂਜੀ।
ਇਹ ਸਾਰੇ ਥੈਲੇ ਅਸੀਂ ਲਾਏ ਨੇ।
ਅੱਛਾ ਜੀ, ਤੁਸੀਂ ਇੱਥੇ ਐਡੀ ਦੂਰੋਂ ਕਿੰਨੇ ਪਿੰਡ ਲੰਘ ਕੇ ਤੁਸੀਂ ਇੱਥੇ ਆਏ ਹੋ ਜੀ?
ਸਾਡਾ ਚੌਥਾ ਪਿੰਡ, ਪੰਜਵਾਂ ਪਿੰਡ ਹੈ।
ਪੰਜਵਾਂ ਪਿੰਡ ਹੈ ਜੀ।
ਹਾਂਜੀ।
ਤੁਹਾਡੇ ਇਹ ਜਿਹੜਾ ਬੰਨ੍ਹ ਜੇ ਇੱਥੋਂ ਡਾਊਨ ਹੁੰਦਾ ਤਾਂ ਤੁਹਾਨੂੰ ਵੀ ਨੁਕਸਾਨ ਹੁੰਦਾ ਹੈ?
ਇਹ ਤਾਂ ਸਾਰਾ ਇਲਾਕਾ ਹੀ ਡੋਬ ਦੂ ਜੀ।
ਅੱਛਾ ਜੀ।
ਜੋਗੇ ਵਾਲਾ, ਕਲਾਹੜ ਤੱਕ, ਇਹ ਸਾਰੇ ਸਤਰਾਣਾ।
ਯਾਨੀ ਕਿ ਇਹ ਜਿਹੜਾ ਕੰਮ ਹੈ ਪੂਰੇ ਇਲਾਕੇ ਦਾ ਹੈ, ਪਰ ਤੁਸੀਂ ਇੱਕ ਪਿੰਡ ਦੇ ਆਏ ਹੋ, ਜਲਾਲ।
ਅਸੀਂ ਕਈ ਪਿੰਡਾਂ ਦੇ ਆ।
ਕਈ ਪਿੰਡਾਂ ਦੇ?
ਕਈ ਪਿੰਡਾਂ ਦੇ ਆ ਜੀ।
ਪਰ ਸੰਗਤ ਬਹੁਤ ਘੱਟ ਹੈ ਜੀ।
ਸੰਗਤ ਘੱਟ ਆ ਜੀ।
ਸੰਗਤ ਕੱਲ੍ਹ ਬਹੁਤ ਸੀ ਜੀ।
ਅੱਛਾ ਜੀ।
ਤੇ ਅੱਜ ਥੋੜ੍ਹਾ ਜਿਹਾ ਇਹਨੂੰ ਸਟੇਬਲ ਕਰ ਲਿਆ ਤੇ ਦੂਜੇ ਥਾਵਾਂ ਦੇ ਉੱਤੇ ਜਿੱਥੋਂ ਲੀਕੇਜ ਸੀ, ਸੰਗਤ ਉੱਥੇ ਗਈ ਹੋਈ ਆ ਹੁਣ।
ਹਾਂਜੀ, ਹਾਂਜੀ।
ਜਦੋਂ ਕਾਲ ਕਰਾਂਗੇ ਉਹਨਾਂ ਨੂੰ, ਲੋੜ ਪਈ ਸਾਨੂੰ, ਤੇ ਉਦੋਂ ਸੰਗਤ ਦੁਬਾਰਾ ਇੱਥੇ ਫੇਰ ਆ ਜੂਗੀ। ਤਿੰਨ ਚਾਰ ਥਾਵਾਂ ਤੇ ਟੁਕੜੀਆਂ ਬਣਾ ਕੇ ਲੱਗੀ ਹੋਈ ਆ ਸੰਗਤ।
ਅੱਛਾ, ਅੱਛਾ, ਇਸੇ ਬੰਨ੍ਹ ਤੇ?
ਇਸੇ ਬੰਨ੍ਹ ਤੇ।
ਹਾਂਜੀ, ਹਾਂਜੀ, ਹਾਂਜੀ।
ਉਹ ਵੇਖੋ ਜੀ ਥੈਲੇ ਚੱਕ ਕੇ।
ਹਾਂਜੀ, ਹਾਂਜੀ। ਅੱਛਾ ਜੀ, ਹੁਣ ਤੁਹਾਨੂੰ ਦਿਖਾਉਣੇ ਆ ਜੀ, ਦੇਖੋ ਕਿਸ ਤਰ੍ਹਾਂ ਥੈਲੇ ਆ ਜਿਹੜੇ ਗੱਟੇ ਤੁਸੀਂ ਦੇਖ ਸਕਦੇ ਹੋ। ਤੁਸੀਂ ਕੀ ਚਾਹੁੰਦੇ ਹੋ, ਸਰਕਾਰ ਤੋਂ ਕੀ ਮੰਗ ਕਰਦੇ ਹੋ ਜੀ?
ਅਸੀਂ ਸਰਕਾਰ ਤੋਂ ਇਹ ਮੰਗ ਕਰਦੇ ਆ ਜੀ, ਘੱਗਰ ਦੀ ਸਫਾਈ ਕੀਤੀ ਜਾਵੇ।
ਅੱਛਾ, ਅੱਛਾ।
ਹਾਂਜੀ। ਤੇ ਜਿਹੜੇ ਨਾਲ ਲੱਗਦੇ ਜਿਹੜੇ ਖੇਤ ਆ ਜ਼ਿਮੀਂਦਾਰਾਂ ਦੇ, ਉਹ ਮਿੱਟੀ ਪਾ ਸਕਣ ਤੇ ਜਿਹੜੇ ਉਹਦੇ ਦਰ ਖੁੱਲ੍ਹੇ ਹੋ ਜਾਣ, ਜਿਹੜੇ ਮਤਲਬ ਪਾਣੀ ਦਾ ਵਹਾਅ ਉਹ ਚੰਗੀ ਤਰ੍ਹਾਂ ਖੁੱਲ੍ਹ ਜੇ ਤੇ ਪਾਣੀ ਦੀ ਕ੍ਰੋਸਿੰਗ ਵਧੀਆ ਹੋ ਜੇ। ਹਾਂਜੀ। ਤੇ ਜਿਹੜੀ ਸਾਡਾ ਮਤਲਬ ਨਾਲ ਲੱਗਦਾ ਘੱਗਰ ਦੇ ਇਸ ਸਾਈਡ, ਮਤਲਬ ਬਾਦਸ਼ਾਹਪੁਰ ਵਾਲੀ ਸਾਈਡ ਜਿਹੜਾ ਬੰਨ੍ਹ ਆ, ਹਾਂਜੀ। ਇਹ ਜ਼ਮੀਨਾਂ ਰਿਕਵਾਇਰ ਹੋ ਗਏ, ਜਿਹੜਾ ਬੰਨ੍ਹ ਆ ਪ੍ਰੋਪਰ ਤਰੀਕੇ ਨਾਲ ਇਹ ਬੰਨ੍ਹਿਆ ਜਾਵੇ।
ਇਹ ਘੱਗਰ ਦੀ ਕਿੰਨੀ ਜ਼ਮੀਨ ਹੈ ਇੱਥੇ?
ਘੱਗਰ ਦੀ ਕੋਈ ਜ਼ਮੀਨ
ਇਹ ਘੱਗਰ ਦੀ ਜ਼ਮੀਨ ਨਹੀਂ ਹੈਗੀ ਜੀ, ਇਹ ਜ਼ਿਮੀਂਦਾਰਾਂ ਦੀ ਆਪਦੀ ਮਾਲਕੀ ਆ। ਇਹੀ ਗੱਲ ਦਾ ਰੌਲਾ, ਜ਼ਿਮੀਂਦਾਰਾਂ ਦੀ ਮਾਲਕੀ ਦੇ ਵਿੱਚ ਹੀ ਬੰਨ੍ਹ ਆ। ਕਈ ਜ਼ਿਮੀਂਦਾਰਾਂ ਦੀ ਜ਼ਮੀਨ ਇੱਥੇ ਘੱਟ ਆ, ਜਦੋਂ ਉਹਦੇ ਵਿੱਚ ਦੀ 20 ਤੋਂ 25 ਜਾਂ 40 ਫੁੱਟ ਦਾ ਬੰਨ੍ਹ ਲੱਗਦਾ ਤਾਂ ਜ਼ਿਮੀਂਦਾਰਾਂ ਨੂੰ ਕਾਫੀ ਨੁਕਸਾਨ ਹੁੰਦਾ, ਕਿਉਂਕਿ ਜ਼ਿਮੀਂਦਾਰ ਤਾਂ ਪਹਿਲਾਂ ਹੀ ਕਰਜ਼ੇ ਦੀ ਮਾਰ ਥੱਲੇ ਆ। ਸਰਕਾਰ ਜੇਕਰ ਅਕਵਾਇਰ ਕਰਕੇ, ਹਾਂਜੀ, ਇਸ ਉੱਤੇ ਕੋਈ ਪ੍ਰੋਪਰ ਮਿੱਟੀ ਵਿੱਚੋਂ ਕੱਢ ਕੇ ਬੰਨ੍ਹ ਲਾਇਆ ਜਾਵੇ, ਕੁਝ ਜ਼ਿਮੀਂਦਾਰ ਹੈਲਪ ਕਰਨ, ਤਾਂ ਇਸ ਜਿਹੜੀ ਮਾਰ ਪੈਂਦੀ ਹੈ, ਇਹ ਤੋਂ ਬਚਿਆ ਜਾ ਸਕਦਾ, ਅਦਰਵਾਈਜ਼ ਕੋਈ ਹੱਲ ਨਹੀਂ ਹੈਗਾ। ਇਹ ਤਾਂ ਇੱਕ ਆਰਜੀ ਬੰਨ੍ਹ ਆ, ਇਹ ਕਿਸੇ ਵੀ ਵੇਲੇ ਟੁੱਟ ਸਕਦਾ।
ਬਿਲਕੁਲ। ਹਰੇਕ ਸਰਕਾਰ ਨੇ ਇਹਦੇ ਉੱਪਰ ਰਾਜਨੀਤੀ ਕੀਤੀ ਹੈ ਜੀ, ਹਾਂਜੀ। ਲੇਕਿਨ ਇਹਦਾ ਪ੍ਰੋਪਰ ਹੱਲ ਕੋਈ ਨਹੀਂ ਹੋਇਆ ਜੀ।
ਮਹਾਰਾਣੀ ਪ੍ਰਨੀਤ ਕੌਰ ਚਾਰ ਵਾਰ ਐਮਪੀ ਰਹੇ ਨੇ, ਤੇ ਤੁਸੀਂ ਕੋਈ ਉਹਨਾਂ ਨੂੰ ਅਪਰੋਚ ਕੀਤੀ ਹੋਵੇ ਜਾਂ ਕੋਈ ਉਹਨਾਂ ਨੇ ਕੋਈ ਕੰਮ ਕੀਤਾ ਹੋਵੇ ਜਾਂ ਕੋਈ ਗ੍ਰਾਂਟ ਘੱਗਰ ਵਾਸਤੇ ਲੈ ਕੇ ਆਏ ਹੋਣ?
ਵੋਟਾਂ ਤੋਂ ਬਾਅਦ ਜੀ ਉਹਨਾਂ ਨੇ ਅੱਜ ਤੱਕ ਕਦੀ ਗੇੜਾ ਨਹੀਂ ਮਾਰਿਆ ਜੀ।
ਅੱਛਾ ਜੀ। ਅੱਛਾ ਜੀ।
ਹਾਂਜੀ, ਇੰਨਾ ਬੁਰਾ ਹਾਲ ਹੈ ਜੀ ਇਹਨਾਂ ਦਾ।
ਜਦੋਂ ਘੱਗਰ ਦੇ ਵਿੱਚ ਪਾਣੀ ਆਉਂਦਾ, ਹਾਂਜੀ, ਉਦੋਂ ਬਿਲਕੁਲ ਲੀਡਰ ਸਾਰੇ ਆਉਂਦੇ ਆ, ਵਿਸ਼ਵਾਸ ਦਿਵਾਉਂਦੇ ਆ, ਫੋਟੋਆਂ ਖਿਚਾਉਂਦੇ ਆ। ਹਾਂਜੀ। ਪਰ ਜਦੋਂ ਪਾਣੀ ਲਹਿ ਜਾਂਦਾ ਤਾਂ ਫਿਰ ਕੋਈ ਨਹੀਂ ਸਾਡੀ ਸਾਰ ਲੈਂਦਾ।
ਹੁਣ ਬੀਬੀ ਜੈਇੰਦਰ ਕੌਰ ਮਹਾਰਾਣੀ ਸਾਹਿਬ ਦੇ ਸੁਪੁੱਤਰੀ ਨੇ, ਜਿਹੜੇ ਕੈਪਟਨ ਅਮਰਿੰਦਰ ਸਿੰਘ ਮੁੱਖ ਮੰਤਰੀ ਨੇ, ਉਹਨਾਂ ਦੀ ਸੁਪੁੱਤਰੀ ਨੇ, ਜਿਹੜੇ ਖਨੌਰੀ ਆ ਕੇ ਐਲਾਨ ਕਰਕੇ ਗਏ ਨੇ ਕਿ ਅਸੀਂ ਇਸ ਘੱਗਰ ਦਾ ਮਸਲਾ ਹੱਲ ਕਰਾਂਗੇ, ਜਦ ਕਿ ਉਹਨਾਂ ਦੇ ਮਾਤਾ ਚਾਰ ਵਾਰ ਐਮਪੀ ਰਹਿ ਗਏ, ਤਾਂ ਕੀ ਉਮੀਦ ਕਰਦੇ ਉਹਨਾਂ ਤੋਂ ਤੁਸੀਂ?
ਇਸ ਘੱਗਰ ਨੂੰ ਜੀ ਹਰੇਕ ਮੰਤਰੀ ਨੇ ਰਾਜਨੀਤੀ ਤੌਰ ਤੇ ਵਰਤਿਆ ਜੀ।
ਹਾਂਜੀ।
ਤੇ ਇਸ ਤੋਂ ਬਿਨਾਂ ਹੱਲ ਇਹਦਾ ਕੋਈ ਨਹੀਂ ਕੀਤਾ ਗਿਆ। ਬੀਬਾ ਜੈਇੰਦਰ ਕੌਰ ਉਧਰ ਆਏ ਸੀਗੇ, ਹਾਂਜੀ। ਆਪਣੇ ਫੋਟੋਆਂ ਖਿਚਾ ਕੇ ਪਿੰਡਾਂ ਦੇ ਵਿੱਚ ਆਪਣੇ ਜਿਹੜੇ ਉਹਨਾਂ ਦੇ ਮੇਨ ਬੀਜੇਪੀ ਦੇ ਲੀਡਰ ਨੇ ਜੀ, ਉਹਨਾਂ ਨੂੰ ਮਿਲ ਕੇ ਚਲੇ ਗਏ। ਸਾਡੇ ਵਾਸਤੇ 1 ਰੁਪਈਏ ਦਾ ਵੀ ਮਤਲਬ ਕੋਈ ਉਹ ਸਾਨੂੰ ਸਹਾਇਤਾ ਨਹੀਂ ਦੇ ਗਏ।
ਤੁਹਾਡੀ ਗੱਲ ਨਹੀਂ ਹੋਈ ਉਹਨਾਂ ਨਾਲ?
ਸਾਨੂੰ ਲਾਗੇ ਨਹੀਂ ਲੱਗਣ ਦਿੰਦੇ ਜਿਹੜੇ ਨਾਲ ਦੇ ਉਹਦੇ।
ਅੱਛਾ ਜੀ।
ਹਾਂਜੀ।
ਭਾਜਪਾ ਦੇ ਜਿਹੜੀ ਉਰੇ ਟੀਮ ਹੈ, ਲੀਡਰ ਨੇ ਉਹਨਾਂ ਦੇ, ਉਹ ਤੁਹਾਨੂੰ ਜੈਇੰਦਰ ਕੌਰ ਦੇ ਨੇੜੇ ਨਹੀਂ ਲੱਗਣ ਦਿੱਤਾ?
ਨਾ ਜੀ, ਬਿਲਕੁਲ ਲੱਗਣ ਦਿੱਤਾ ਜੀ।
ਅੱਛਾ ਜੀ।
ਹਾਂਜੀ।
ਬਸ ਫੋਟੋਆਂ ਖਿਚਾਉਣ ਲਈ ਆਏ ਸੀ ਉਹ?
ਫੋਟੋਆਂ ਖਿਚਾ ਕੇ ਚਲੇ ਗਏ ਜੀ।
ਇੱਥੇ ਹੋਰ ਵੀ ਜਿੰਨੇ ਵੀ ਆਉਂਦੇ ਆ ਕਿਸੇ ਵੀ ਪਾਰਟੀ ਦੇ ਆ ਜੀ, ਉਹਨਾਂ ਦੇ ਨੁਮਾਇੰਦੇ ਬਿਲਕੁਲ 15 ਤੋਂ 20 ਨਾਲ ਹੀ ਹੁੰਦੇ ਆ। ਉਹ ਕਿਸੇ ਸਥਾਨਕ ਲੋਕਾਂ ਨਾਲ ਤਾਂ ਗੱਲ ਹੀ ਨਹੀਂ ਕਰਨ ਦਿੰਦੇ।
ਹਾਂਜੀ।
ਉਹ ਬਿਲਕੁਲ ਆਪਦੇ ਜਿਹੜੇ ਰੱਖੇ ਹੁੰਦੇ ਆ ਨਾਲ ਦੇ ਹੁੰਦੇ ਆ ਚਮਚੇ ਹੀ ਲਾ ਲਓ, ਉਹ ਹੀ ਗੱਲ ਕਰਦੇ ਆ, ਦੂਜੇ ਕਿਸੇ ਵੀ ਆਮ ਸਥਾਨਕ ਲੋਕ ਦੀ ਕੋਈ ਸਾਰ ਨਹੀਂ ਲੈਂਦਾ।
ਹਾਂਜੀ,
ਇਸ ਟਾਈਮ ਜੇ ਬਾਂਹ ਫੜੀ ਆ ਤਾਂ ਜ਼ੀਰੋ ਗਰਾਊਂਡ ਲੈਵਲ ਤੇ ਸੁਖਬੀਰ ਸਿੰਘ ਬਾਦਲ ਨੇ ਆਪਣੇ ਤੌਰ ਤੇ ਫੜੀ ਆ ਜੀ।
ਹਾਂਜੀ।
ਉਹਨਾਂ ਨੇ ਵੱਖ-ਵੱਖ ਥਾਵਾਂ ਤੇ ਡੀਜ਼ਲ ਵੀ ਮੁਹੱਈਆ ਕਰਾਇਆ ਜੀ।
ਹਾਂਜੀ।
ਤੇ ਮਤਲਬ ਕਿ ਪੈਸੇ ਵੀ ਦਿੱਤੇ ਨੇ। ਜ਼ੀਰੋ ਗਰਾਊਂਡ ਲੈਵਲ ਤੇ ਉਹਨਾਂ ਦਾ ਧੰਨਵਾਦ ਕੀਤਾ ਜਾਂਦਾ ਜੀ।
ਤੁਹਾਡੇ ਲਈ ਕੋਈ ਮਦਦ ਆਈ ਹੈ ਜੀ ਉਹਨਾਂ ਕੋਲ?
ਸਾਡੇ ਵਾਸਤੇ ਆ ਉੱਥੇ ਆਪਣੇ ਹਰਚੰਦਪੁਰੇ।
ਹਰਚੰਦਪੁਰੇ।
ਕੱਲ੍ਹ 50,000 ਰੁਪਏ ਦੇ ਗਏ ਸੀਗੇ।
ਅੱਛਾ ਜੀ।
ਤੇ ਉਹਨਾਂ ਨੇ ਸਾਨੂੰ ਕਿਹਾ ਜਿਨ੍ਹਾਂ ਨੂੰ ਦੇ ਗਏ ਨੇ ਵੀ ਜਿਸ ਚੀਜ਼ ਦੀ ਲੋੜ ਆ, ਤਾਂ ਸਾਡੇ ਕੋਲ ਲਓ, ਹਾਂਜੀ, ਕਰਾਈ ਜਾਊਗੀ।
ਹਾਂਜੀ, ਤੁਹਾਨੂੰ ਮੁਹੱਈਆ ਕਰਾਈ
ਉਹਨਾਂ ਦਾ ਅਸੀਂ ਬਹੁਤ ਧੰਨਵਾਦ ਕਰਦੇ ਹਾਂ ਜੀ।
ਠੀਕ ਹੈ ਜੀ, ਓਕੇ ਜੀ।
ਬਾਕੀ ਸਰਕਾਰ ਤੋਂ ਕਹਿੰਦੇ ਆ ਵੀ ਇਹ ਜਿਹੜੀ ਜੀਰੀ ਜੀ।
ਅੱਗੇ ਆ ਜਾਓ ਹਾਂਜੀ।
ਇਹਦੀ ਮੰਗ ਕਰਦੇ ਆ, ਹਰਚੰਦਪੁਰੇ ਦੀ 2000 ਏਕੜ ਜ਼ਮੀਨ ਇਸ ਟਾਈਮ ਡੁੱਬੀ ਪਈ ਆ।
ਅੱਛਾ ਜੀ।
ਹਾਂਜੀ, ਇਹਦਾ ਵੱਧ ਤੋਂ ਵੱਧ ਸਾਨੂੰ ਮੁਆਵਜ਼ਾ ਦਿੱਤਾ ਜਾਵੇ। ਜਿਨ੍ਹਾਂ ਦੀ ਜ਼ਮੀਨ ਡੁੱਬ ਗਈ ਆ, ਉਹਨਾਂ ਦੇ ਕਰਜ਼ੇ ਵੀ ਮਾਫ ਕੀਤੇ ਜਾਣ, ਕਿਉਂਕਿ ਬੈਂਕਾਂ ਦੇ ਕਿਸਾਨ ਬਹੁਤ ਜ਼ਿਆਦਾ ਕਰਜ਼ਾਈ ਹੋ ਚੁੱਕੇ ਨੇ।
ਡਾਕਟਰ ਧਰਮਵੀਰ ਗਾਂਧੀ ਨੂੰ ਅਸੀਂ ਪਿਛਲੀ ਵਾਰੀ ਜਿਤਾਇਆ ਜੀ।
ਹਾਂਜੀ।
ਉਹਨਾਂ ਨੇ ਇਹ ਗੱਲ ਕਹੀ ਸੀ ਕਿ ਇਸ ਘੱਗਰ ਦਾ ਤੁਸੀਂ ਪਾਣੀ ਆਪਣੇ ਪੀਣ ਯੋਗ ਵਰਤੋਗੇ।
ਹਾਂਜੀ।
ਉਸ ਤੋਂ ਬਾਅਦ ਜਿਤਾਇਆ ਉਹਨੂੰ ਜੀ ਅਸੀਂ, ਉਹ ਅੱਜ ਤੱਕ ਨਹੀਂ ਆਇਆ ਜੀ।
ਉਹ ਨਹੀਂ ਆਏ ਨੇ, ਉਹ ਮਸਲਾ ਚੱਕ ਰਹੇ ਨੇ ਕਿ ਇੱਥੇ ਜਗ੍ਹਾ ਜਗ੍ਹਾ ਤੇ ਥੋੜ੍ਹੀ ਥੋੜ੍ਹੀ ਦੂਰੀ ਤੇ ਡੈਮ ਬਣਾਏ ਜਾਣ।
ਬਣਾਉਣਗੇ ਕਦੋਂ ਜੀ?
ਇਹ ਐਲਾਨ ਆਇਆ ਉਹਨਾਂ ਦਾ।
ਬਣਾਉਣਗੇ ਕਦੋਂ?
ਉਹਨਾਂ ਨੇ ਮੰਗ ਰੱਖੀ ਹੈ
ਵਿੱਚ ਆਪਣਾ ਹੜ੍ਹ ਆਇਆ ਜੀ, ਹੁਣ ਸਾਲ ਬਾਅਦ ਫੇਰ ਆ ਗਿਆ ਜੀ।
ਨਹੀਂ, ਹੁਣ ਉਹਨਾਂ ਨੇ ਮੰਗ ਰੱਖੀ ਹੈ ਕਿ ਇੱਥੇ
ਪਰ ਉਹਦਾ ਇੱਕ ਨੁਕਸਾਨ ਬਹੁਤ ਵੱਡਾ ਜੀ, ਇਹ ਆਪਦੇ ਰਾਜਨੀਤੀ ਖੇਡਦੇ ਆ ਉਹਦੇ ਵਿੱਚ ਵੀ। ਡੈਮਾਂ ਦੇ ਵਿੱਚ ਪਾਣੀ ਸਟੋਰੇਜ ਕਰ ਲੈਂਦੇ ਆ, ਜਦੋਂ ਆਪਾਂ ਨੂੰ ਪਤਾ, ਇਕੱਲੇ ਛੋਟੇ ਛੋਟੇ ਬੱਚੇ ਨੂੰ ਪਤਾ ਵੀ ਇਹ ਜਿਹੜਾ ਬਰਸਾਤਾਂ ਕਾਫੀ ਹੋਣੀਆਂ ਇਸ ਸਾਲ, ਤਾਂ ਉਹ ਪਾਣੀ ਇਕੱਠਾ ਸਟੋਰ ਪਹਿਲਾਂ ਕਿਉਂ ਨਹੀਂ ਛੱਡਿਆ ਹੈਗਾ? ਪਾਣੀ ਇਕੱਠਾ ਕਰੀ ਗਏ, ਜਦੋਂ ਕਿ ਇੱਕ ਦਿਨ 'ਚ ਪਤਾ ਲੱਗਦਾ ਵੀ ਇੰਨੇ ਕਿਊਸਿਕ ਪਾਣੀ ਛੱਡਤਾ, ਜੋ ਕਿ ਅੱਗੇ ਜਾ ਕੇ ਤਬਾਹੀ ਦਾ ਕਾਰਨ ਬਣਦਾ। ਜੇਕਰ ਇੱਥੇ ਵੀ ਡੈਮ ਬਣ ਗਿਆ, ਅਗਲੇ ਏਰੀਏ ਨੂੰ ਇਸੇ ਤਰੀਕੇ ਨਾਲ ਫੇਰ
ਇਹਦੇ ਵਿੱਚ ਸਾਡਾ ਪਹਿਲਾਂ BBMB committee ਦੇ ਵਿੱਚ, ਮੈਨੇਜਮੈਂਟ ਕਮੇਟੀ ਦੇ ਵਿੱਚ ਸਾਡਾ ਹਿੱਸਾ ਹੁੰਦਾ ਸੀ।
ਬਿਲਕੁਲ।
ਸਾਡਾ ਇੱਕ ਮੈਂਬਰ ਸੀ, ਪਹਿਲਾਂ ਤਿੰਨ ਹੁੰਦੇ ਸੀ, ਪਹਿਲਾਂ ਇੱਕ ਬਾਦਲ ਨੇ ਵਾਪਸ ਲੈ ਲਿਆ ਸੀ, ਉਸ ਤੋਂ ਬਾਅਦ ਕੈਪਟਨ ਨੇ ਵਾਪਸ ਲੈ ਲਿਆ, ਇੱਕ ਮੈਂਬਰ ਸਾਡਾ ਰਹਿੰਦਾ ਸੀ, ਉਹ ਭਗਵੰਤ ਸਿੰਘ ਮਾਨ ਨੇ ਵਾਪਸ ਲੈ ਲਿਆ। ਤੁਸੀਂ ਦੋਸ਼ੀ ਮੰਨਦੇ ਹੋ ਭਗਵੰਤ ਸਿੰਘ ਮਾਨ ਨੂੰ?
ਬਿਲਕੁਲ ਮੰਨਦੇ ਆ ਜੀ, ਬਿਲਕੁਲ ਮੰਨਦੇ ਆ ਜੀ। ਇਹ ਸੈਂਟਰ ਦੀ ਹਮੇਸ਼ਾ ਹੀ ਇਹ ਆਦਤ ਰਹੀ ਆ ਵੀ ਅਸੀਂ ਪੰਜਾਬ ਨੂੰ ਡੁੱਬਣਾ ਜੀ, ਕਿਸੇ ਹੀਲੇ ਡੁੱਬੀਏ।
ਜਿਵੇਂ ਤੁਸੀਂ ਗੱਲ ਕੀਤੀ ਹੈ ਕਿ ਡੈਮਾਂ ਦੇ ਵਿੱਚ ਪਾਣੀ ਜਮ੍ਹਾਂ ਕੀਤਾ ਜਾਂਦਾ ਹੈ, ਤੁਹਾਡੇ ਨੇੜੇ ਤੋਂ ਭਾਖੜਾ ਨਦੀ ਚੱਲਦੀ ਹੈ, ਭਾਖੜਾ ਨਹਿਰ ਲੰਘਦੀ ਹੈ।
ਬਿਲਕੁਲ।
ਉਹ ਪਹਿਲਾਂ ਪਿਛਲੇ ਸਮੇਂ ਅੱਧੀ ਚੱਲਦੀ ਰਹੀ ਹੈ।
ਹਾਂਜੀ।
ਤਾਂ ਉੱਥੋਂ ਸ਼ੰਕਾ ਪੈਦਾ ਹੁੰਦੀ ਹੈ ਕਿ ਇਹਨਾਂ ਨੇ ਜਮ੍ਹਾਂ ਕੀਤਾ
ਸ਼ੰਕਾ ਪੈਦਾ ਹੁੰਦੀ ਹੈ ਜੀ। ਬਾਕੀ ਨਹਿਰਾਂ ਦੇ ਵਿੱਚ ਵੀ ਪਾਣੀ, ਜਦੋਂ ਹਾਲਾਤ ਇਹੋ ਜਿਹੇ ਮੀਂਹ ਵਾਲੇ ਬਣ ਗਏ ਤਾਂ ਨਹਿਰਾਂ ਜਿਹੜੀਆਂ ਉਹਨਾਂ ਦੇ ਵਿੱਚ ਪਾਣੀ ਘਟਾਤਾ, ਜਦੋਂ ਕਿ ਉਹਨਾਂ ਵਿੱਚ ਥੋੜ੍ਹਾ ਥੋੜ੍ਹਾ ਵਧਾ ਕੇ ਇਹ ਜਿਹੜੀ ਆਫਤ ਆਈ ਆ, ਇਹਨੂੰ ਹੱਲ ਕੀਤਾ ਜਾ ਸਕਦਾ ਸੀਗਾ।
ਜਿਹੜੀ ਵੱਡੀ ਮੁਸੀਬਤ ਹੈ ਇਸ ਘੱਗਰ ਦੇ ਵਿੱਚ, ਟਾਂਗਰੀ ਨਦੀ ਤੇ ਮਾਰਕੰਡਾ ਗਿਰਦਾ ਆ ਕੇ, ਜਿਹੜਾ ਕਿ ਬਿਲਕੁਲ ਹੀ ਯੂਪੀ ਦੇ ਨੇੜਿਓਂ ਚੱਲਦਾ ਉਹ। ਇਹ ਟੇਡਾ ਲਿਆ ਕੇ ਘੱਗਰ ਦੇ ਵਿੱਚ ਸਿੱਟਿਆ ਜਾਂਦਾ ਹੈ।
ਇਹ ਜਿਹੜਾ ਟਾਂਗਰੀ ਦਾ ਪਾਣੀ ਆ ਨਾ ਜੀ, ਇਸ ਟਾਈਮ ਕੱਲ੍ਹ ਸਾਡੇ ਬੰਦੇ ਕਿਸਾਨ ਯੂਨੀਅਨ ਦੇ ਦੋ ਬੰਦੇ ਜਾ ਕੇ ਆਏ ਪਿੱਛੇ, ਉਹਨਾਂ ਨੇ ਵਿਜ਼ਿਟ ਕੀਤਾ ਉੱਥੇ।
ਹਾਂਜੀ।
ਇਸ ਟਾਈਮ ਉਹਦਾ ਜਮਨਾ, ਜਿਹੜਾ ਜਮਨਾ ਨਗਰ ਸ਼ਹਿਰ ਆ, ਉਹਦੇ ਨਾਲ ਦੀ ਜਮਨਾ ਨਦੀ ਜਾਂਦੀ ਆ ਜੀ, ਉਹ ਦਿੱਲੀ ਨੂੰ ਜਾਂਦੀ ਆ ਜੀ। ਉਹਦਾ ਪਾਣੀ ਉੱਤੋਂ ਆਉਂਦਾ ਜੀ, ਪਹਾੜਾਂ ਤੋਂ ਹਥਨੀ ਕੁੰਡ ਦਾ ਪਾਣੀ ਆਉਂਦਾ ਜੀ। ਉਹਦੇ ਜਿਹੜਾ ਇੱਕ ਗੇਟ ਆ ਜੀ, ਉਹ ਘੱਗਰ ਦੇ ਵਿੱਚ ਪਾਇਆ ਗਿਆ, ਸੌਰੀ, ਟਾਂਗਰੀ ਦੇ ਵਿੱਚ।
ਟਾਂਗਰੀ ਦੇ ਵਿੱਚ।
ਟਾਂਗਰੀ ਤੋਂ ਅਗਾਂਹ ਅੱਗੇ ਮਾਰਕੰਡਾ, ਮਾਰਕੰਡੇ ਤੋਂ ਅੱਗੇ ਘੱਗਰ ਚ ਪਾਇਆ ਗਿਆ ਜੀ।
ਹਾਂਜੀ।
ਜਿਹੜੀ ਇੱਕ ਸਾਡੇ ਇੱਕ ਹਾਂਸੀ ਬਟਾਣਾ ਨਹਿਰ ਆ ਜੀ, ਸਮਾਣੇ ਤੋਂ ਜਾਂਦੀ ਆ, ਉਹਦੀ ਡਾਫ ਲੱਗੀ ਹੋਈ ਆ 2.5 ਫੁੱਟ ਦੀ।
ਹਾਂਜੀ।
ਉਹਨੇ ਵਾਟਰ ਬ੍ਰੇਕ ਲਾਈ ਹੋਈ ਆ। ਉਹ 2.5 ਫੁੱਟ ਦੀ ਜਦੋਂ ਡਾਫ ਥੱਲੇ ਹੋਊਗੀ ਜਾਂ ਪਿੱਛੋਂ ਪਾਣੀ ਉਹ ਰੋਕਣਗੇ, ਇਹ ਤਾਂ ਸਾਡਾ ਕੰਟਰੋਲ ਹੋਣਾ ਜੀ।
ਹਾਂਜੀ।
ਇਹ ਘੱਟੋ ਘੱਟ ਇਹਨੂੰ ਇੱਕ ਹਫ਼ਤਾ ਲੱਗੂਗਾ ਜੀ ਪਾਣੀ ਕੰਟਰੋਲ ਹੋਣ ਨੂੰ। ਤਾਂ ਵੀ ਡੇਲੀ ਦੀ ਰਿਪੋਰਟ ਜਾ ਰਹੀ ਆ ਉਹਨਾਂ ਕੋਲ।
ਹਾਂਜੀ, ਹਾਂਜੀ।
ਉਹ ਸਾਰਾ ਮਤਲਬ ਉਹਨਾਂ ਦੀ ਅਗਵਾਈ ਦੇ ਵਿੱਚ ਇਹ ਕੰਮ ਹੋ ਰਿਹਾ ਜੀ।
ਠੀਕ ਹੈ ਜੀ।
ਹਾਂਜੀ, ਹਾਂਜੀ।
ਯਾਨੀ ਕਿ ਤੁਹਾਨੂੰ ਜਾਣ ਬੁੱਝ ਕੇ ਡੋਬਣ ਦੀ ਕੋਸ਼ਿਸ਼ ਕੀਤੀ
ਪੰਜਾਬ ਨੂੰ ਡੋਬਣ ਦੇ ਪੂਰੇ ਬਣਾਏ ਹੋਏ ਆ ਜੀ ਇਹਨਾਂ ਨੇ, ਵੀ ਇਹ ਥੋੜ੍ਹਾ ਜਿਹਾ ਏਰੀਆ ਰਹਿ ਗਿਆ, ਇਹ ਘੱਗਰ ਨਾ ਡੋਬ ਦਈਏ।
ਅੱਜ 9 ਦਿਨ ਹੋ ਗਏ ਜੀ, ਜਿਹੜਾ ਪਾਣੀ ਆ ਅਸੀਂ ਮਤਲਬ ਡੇਲੀ ਦੇਖਦੇ ਆ, 2 ਜਾਂ 3 ਇੰਚ ਪਾਣੀ ਚੜ੍ਹਦਾ ਜੀ ਡੇਲੀ।
ਹਾਂਜੀ।
ਅੱਜ ਅਸੀਂ ਕਹਿੰਦੇ ਆ ਵੀ ਅੱਜ ਪਾਣੀ ਉਤਰ ਜੂਗਾ, ਪਰ ਨਹੀਂ, ਇਹ ਸਾਨੂੰ ਹੁਣ ਇਹਦੀ ਉਮੀਦ ਨਹੀਂ ਹੈਗੀ। ਅੱਜ ਸਾਨੂੰ 10 ਦਿਨ ਹੋ ਗਏ ਜੀ।
ਬਾਰਿਸ਼ ਤਾਂ ਬੰਦ ਹੈ ਪਿੱਛੇ?
ਪਿੱਛੇ ਬਾਰਿਸ਼ ਬੰਦ ਹੈ ਜੀ।
ਬਜ਼ੁਰਗ ਦੱਸਦੇ ਆ ਵੀ ਇਹ ਇੰਨਾ ਲੰਮਾ ਟਾਈਮ ਕਦੇ ਪਾਣੀ ਇਸ ਤਰੀਕੇ ਨਾਲ ਨਹੀਂ ਚੱਲਿਆ। ਇਹ ਪਾਣੀ ਬਿਲਕੁਲ ਇੰਚਾਂ ਦੇ ਹਿਸਾਬ ਨਾਲ ਜਿਵੇਂ ਛੱਡਿਆ ਹੁੰਦਾ, 1 ਤੋਂ 2 ਇੰਚ ਬਿਲਕੁਲ ਇਹ ਇਸ ਲੈਵਲ ਦੇ ਉੱਤੇ ਵਾਧਾ।
ਹਾਂਜੀ।
ਤੇ ਇਹਨੂੰ ਕੰਟਰੋਲ ਆ ਜਿਹੜਾ, ਉਹ ਇੱਕ ਹਿਸਾਬ ਦਾ ਸੈਂਟਰ ਦੇ ਹੱਥ ਵਿੱਚ ਰਹਿ ਗਿਆ ਪਾਣੀ ਦਾ ਵੀ।
ਹਾਂਜੀ, ਕਿ ਤੁਹਾਡਾ ਬੰਨ੍ਹ ਹੈ ਜਿਹੜਾ ਕਿੰਨਾ ਚਿਰ, ਕਿੰਨੇ ਦਿਨਾਂ ਤੋਂ ਇੱਥੇ ਲੱਗੇ ਹੋਏ ਇਹਨੂੰ ਮਜ਼ਬੂਤ ਕਰਨ ਲਈ?
ਅਸੀਂ ਪਰਸੋਂ ਦੇ ਲੱਗੇ ਹੋਏ ਆ ਜੀ।
ਅੱਛਾ ਜੀ।
ਤੇ ਥੈਲੇ ਤੇ ਥੈਲਾ ਲਾਈ ਜਾਂਦੇ ਆ। ਅੱਜ ਪਰਸੋਂ ਵੀ ਥੋੜ੍ਹਾ ਜਿਹਾ ਟੁੱਟ ਗਿਆ ਸੀਗਾ।
ਅੱਛਾ ਜੀ।
ਫਿਰ ਅਸੀਂ ਅਨਾਊਂਸਮੈਂਟ ਵੀ ਕਰਾਈ ਤੇ ਆਪ ਵੀ ਮਿਹਨਤ ਕਰੀ।
ਹਾਂਜੀ।
ਫਿਰ ਬੰਨ੍ਹਿਆ। ਅੱਜ ਵੀ ਅਸੀਂ ਸਵੇਰੇ 6 ਵਜੇ ਦੇ ਆਏ ਹੋਏ ਆ ਚਾਹ ਪੀਂਦੇ ਹੀ।
ਅੱਛਾ ਜੀ।
ਅੱਜ ਵੀ ਰੁੜ੍ਹ ਗਿਆ ਸੀ ਥੋੜ੍ਹੇ ਜਿਹੇ ਥਾਂ ਚੋਂ।
ਹਾਂਜੀ।
ਅੱਜ ਵੀ ਅਸੀਂ ਫਿਰ ਅਨਾਊਂਸਮੈਂਟ ਕਰਾਈ, ਨਾਲੇ ਸਪੀਕਰ 'ਚ ਘੁਮਾਇਆ, ਫਿਰ ਲੋਕੀ ਇਕੱਠੇ ਆਉਂਦੇ ਨੂੰ ਅਸੀਂ ਥੋੜ੍ਹਾ ਜਿਹਾ ਕਵਰ ਕਰ ਲਿਆ ਸੀਗਾ।
ਹਾਂਜੀ।
ਅੱਜ ਅਸੀਂ ਸਵੇਰ ਦੇ ਹੀ ਲੱਗੇ ਹਾਂ ਥੈਲੇ ਤੇ ਥੈਲਾ ਲਾਉਣ।
ਅੱਛਾ ਜੀ।
ਪੂਰਾ ਜ਼ੋਰ ਤੇ ਲੱਗੇ ਹਾਂ ਜੀ।
ਤੇ ਪਾਣੀ ਜਿਹੜਾ ਚੜ੍ਹਦਾ ਜਾ ਰਿਹਾ ਜਾਂ ਕਿਵੇਂ ਆ ਹੁਣ ਜੀ?
ਅੱਜ 12 ਵਜੇ ਤੱਕ ਚੜ੍ਹਿਆ ਪਾਣੀ।
ਅੱਛਾ, ਫਿਰ ਰੁਕ ਗਿਆ ਜੀ?
ਉਸ ਤੋਂ ਬਾਅਦ ਰੁਕਿਆ ਹੈ ਪਾਣੀ।
ਠੀਕ ਹੈ ਜੀ। ਤੇ ਤੁਹਾਡੇ ਕੋਲ ਮਦਦ ਆ ਰਹੀ ਹੈ ਕੋਈ ਪ੍ਰਸ਼ਾਸਨ ਦੀ ਜਾਂ ਕਿਸੇ ਜਥੇਬੰਦੀ ਦੀ?
ਹਰੇਕ ਦੀ ਵਾਧੂ ਜੀ।
ਆ ਰਹੀ ਹੈ ਜੀ?
ਵਾਧੂ ਜੀ, ਵਾਧੂ।
ਠੀਕ ਹੈ ਜੀ।
ਹਾਂਜੀ, ਕੋਈ
ਹਾਂਜੀ।
ਮਦਦ ਸਾਡੀ ਸਾਰਿਆਂ ਦੀ ਆ ਰਹੀ ਹੈ ਜੀ। ਅਸੀਂ ਤਹਿ ਦਿਲੋਂ ਸ਼ੁਕਰਗੁਜ਼ਾਰ ਹਾਂ ਸਾਰੇ ਸੋਸ਼ਲ ਮੀਡੀਆ ਦੇ।
ਹਾਂਜੀ।
ਪਲੱਸ ਸਾਡਾ ਪਲੱਸ ਪੁਆਇੰਟ ਹੈ, ਸਾਡੇ ਜਿਹੜੀ ਭਾਈਚਾਰਕ ਸਾਂਝ ਆ, ਸਾਰੇ ਪਿੰਡਾਂ ਦੀ, ਲਾਗੇ ਲਾਗੇ ਜਿੰਨੇ ਵੀ ਪਿੰਡ ਹੈਗੇ ਆ, ਲੰਗਰ ਵਾਸਤੇ ਉਹ, ਥੈਲੇ ਭਰਨ ਵਾਸਤੇ ਉਹ, ਮਿੱਟੀ ਦੇ ਲੈ ਕੇ ਆਉਣ ਵਾਸਤੇ ਜਿਹੜੇ ਸੇਵਾਦਾਰ ਭਰਾ ਭਰਾ ਸਾਡੇ ਲੱਗੇ ਸਾਰੇ ਆ, ਅਸੀਂ ਉਹਨਾਂ ਦਾ ਤਹਿ ਦਿਲੋਂ ਸ਼ੁਕਰਗੁਜ਼ਾਰ ਹਾਂ।
ਹਾਂਜੀ। ਹਾਂਜੀ।
ਸਾਡੀ ਸਰਕਾਰਾਂ ਬਹੁਤ ਕੁਝ ਕਰਦੀਆਂ, ਪਰ ਸਾਡੀਆਂ ਥੋੜ੍ਹੀ ਜਿਹੀ ਆਪ ਦੀਆਂ ਵੀ ਕਮੀਆਂ ਨੇ। ਇਕੱਲਾ ਸਰਕਾਰਾਂ ਦਾ ਕਸੂਰ ਨਹੀਂ ਹੈਗਾ, ਪਰ ਇਸ ਟਾਈਮ ਸਾਡੇ ਲਈ ਪ੍ਰਸ਼ਾਸਨ ਪੂਰੇ ਮਤਲਬ ਪੱਬਾਂ ਭਾਰ ਖੜ੍ਹਾ ਆ, ਪਰ ਜਿਹੜੀ ਸਾਡੀ ਪਰਿਵਾਰਕ ਸਾਂਝ, ਭਾਈਚਾਰਾ ਸਾਂਝ ਆ ਸਾਡੀ, ਸਾਰੇ ਅੱਗੇ ਇਸ ਕੰਮ ਤੇ ਕਰ ਰਹੀ ਆ।
ਹਾਂਜੀ।
ਅਸੀਂ ਉਹਨਾਂ ਦਾ ਬਹੁਤ ਸ਼ੁਕਰਗੁਜ਼ਾਰ ਹਾਂ ਸਾਰਿਆਂ ਦਾ।
ਤੁਹਾਡੇ ਇਸ ਬੰਨ੍ਹ ਤੇ ਕੋਈ ਮਦਦ ਆਈ ਹੈ ਪ੍ਰਸ਼ਾਸਨ ਵੱਲੋਂ ਜੀ?
ਨਹੀਂ, ਪ੍ਰਸ਼ਾਸਨ ਸਾਨੂੰ ਥੈਲੇ ਮਿਲ ਰਹੇ ਨੇ, ਭਰੇ ਭਰਾਏ ਮਿਲ ਰਹੇ ਨੇ।
ਇਹ ਕੌਣ ਭਰ ਕੇ ਪਹੁੰਚਾ ਰਿਹਾ ਥੈਲੇ ਜੀ?
ਜੀ, ਸਾਡੇ ਆਪ ਦੇ ਲੋਕ ਹੀ ਪਹੁੰਚਾ ਰਹੇ ਨੇ ਜੀ।
ਅੱਛਾ, ਆਮ ਲੋਕ ਪਹੁੰਚਾ ਰਹੇ ਨੇ।
ਨੇ ਜੀ, ਹਾਂ।
ਪ੍ਰਸ਼ਾਸਨ ਵੱਲੋਂ ਕੁਝ ਨਹੀਂ ਆਇਆ ਜੀ।
ਹਾਂਜੀ।
ਸੰਗਤ ਦੀ
ਬਸ ਸਾਡੇ ਦੀ ਉਹ ਮੀਡੀਆ ਬਸ ਸਾਡੇ ਕੋਲ ਲੈ ਕੇ ਆ ਰਹੇ ਨੇ, ਬਸ ਦੱਸਣ ਵਾਸਤੇ ਵੀ ਤੁਹਾਡੇ ਨਾਲ ਖੜੇ ਹਾਂ ਅਸੀਂ, ਤੇ ਸਾਨੂੰ ਕੁਝ ਬਾਅਦ ਚ ਰਾਹਤ ਸਮੱਗਰੀ ਕੁਝ ਮਿਲਦੀ ਆ ਜਾਂ ਕੁਝ ਕਿੱਦਾਂ ਨੁਕਸਾਨ
ਜਿਵੇਂ ਬਾਪੂ ਜੀ ਨੇ ਦੱਸਿਆ, ਤੁਸੀਂ 6 ਵਜੇ ਦੇ ਲੱਗ ਰਹੇ ਹੋ, ਤੁਹਾਡੇ ਕੋਲ ਕੋਈ ਲੰਗਰ ਲੈ ਕੇ ਆਈ ਹੈ ਜਥੇਬੰਦੀ?
ਹਾਂਜੀ ਸਰ, ਲੰਗਰ ਸਾਰਾ ਕੁਝ ਆ ਰਿਹਾ ਜੀ।
ਹਾਂਜੀ, ਠੀਕ।
ਸਾਡੇ ਬੰਦੇ ਬਹੁਤ ਵਧੀਆ ਲੰਗਰ ਤਿਆਰ ਕਰ ਰਹੇ ਨੇ।
ਹਾਂਜੀ।
ਜੋ ਉਹਨੇ ਸਮੱਗਰੀ ਆ, ਕੋਈ ਸੇਬ ਹੋ ਗਏ, ਪਾਣੀ ਹੋ ਗਿਆ, ਸਾਨੂੰ ਜੋ ਕੁਝ ਮੁਹੱਈਆ ਸਾਰਾ ਪ੍ਰੋਵਾਈਡ ਕਰ ਰਹੇ ਨੇ ਜੀ ਉਹ।
ਠੀਕ ਹੈ ਜੀ। ਹਾਂਜੀ ਵੀਰ ਜੀ, ਕੀ ਕਹਿਣਾ ਚਾਹੋਗੇ ਤੁਸੀਂ? ਪਸੀਨੇ ਪਸੀਨੇ ਹੋਏ ਹੋ, ਸਵੇਰ ਦੇ ਲੱਗੇ ਹੋ, ਗਰਮੀ ਦਾ ਮੌਸਮ ਹੈ।
ਬਸ ਜਾਂਦੇ ਆ, ਚਲੋ ਐਵੇਂ ਪ੍ਰਮਾਤਮਾ ਦੀ ਕਿਰਪਾ ਨਾਲ ਬਚੇ ਹੋਏ ਆ ਜੀ ਹਜੇ ਤੱਕ। ਤੇ ਚਲੋ ਸਾਰੇ ਏਰੀਏ ਦਾ ਸਹਿਯੋਗ ਹੈ ਜੀ। ਸਾਡੀ ਕਿਸਾਨ ਯੂਨੀਅਨ ਇੱਥੋਂ ਸਾਡੇ ਏਰੀਏ ਦੀ, ਉਹ ਬਹੁਤ ਸਾਥ ਦਿੰਦੇ ਆ ਟਾਈਮ।
ਕਿਹੜੀ ਕਿਸਾਨ ਯੂਨੀਅਨ ਜੀ?
ਕ੍ਰਾਂਤੀਕਾਰੀ ਕਿਸਾਨ ਯੂਨੀਅਨ, ਪਿੰਡ ਬਾਦਸ਼ਾਹਪੁਰੀ।
ਹਾਂਜੀ।
ਬੀਕੇਯੂ ਆਜ਼ਾਦ।
ਹਾਂਜੀ, ਹਾਂਜੀ।
ਘੱਗੇ ਵਾਲੀ ਬੀਕੇਯੂ ਆਜ਼ਾਦ।
ਹਾਂਜੀ, ਬੀਕੇਯੂ ਆਜ਼ਾਦ ਜਿਹੜੀ ਪਾਰਟੀ, ਉਹ ਵੀ ਚਲੋ ਕਾਫੀ ਸਹਿਯੋਗ ਦਿੰਦੇ ਜੀ ਸਾਡਾ। ਤੇ ਬਾਕੀ ਠੀਕ ਹੈ ਜੀ, ਸਿਚੁਏਸ਼ਨ ਅੰਡਰ ਕੰਟਰੋਲ ਆ ਤੇ ਪ੍ਰਮਾਤਮਾ ਕਿਰਪਾ ਰੱਖੇ, ਚਲੋ ਪਾਣੀ ਘਟਣਾ ਸ਼ੁਰੂ ਹੋ ਜੇ ਜੀ।
ਹਾਂਜੀ। ਤੁਹਾਨੂੰ ਪੈਦਲ ਕਿੰਨੇ ਕਿੱਲੇ ਜਾਣਾ ਪੈਂਦਾ ਤੁਰ ਕੇ ਜੀ ਇੱਥੋਂ ਗੱਟੇ ਲੈ ਕੇ?
ਬਾਈ ਜੀ, 3 ਕੁ ਕਿੱਲਿਆਂ ਦਾ ਹੈਗਾ ਜੀ ਸਾਨੂੰ ਜਿਹੜਾ ਪੈਦਲ ਜਾਣਾ ਪੈਂਦਾ ਜੀ। ਉਸ ਤੋਂ ਪਹਿਲਾਂ ਸਾਨੂੰ ਉਧਰੋਂ ਟਰਾਲੀ ਤੇ ਥੈਲੇ ਲੈ ਕੇ ਆਉਣੇ ਪੈਂਦੇ ਆ ਜੀ।
ਹਾਂਜੀ।
ਤੇ ਬਸ ਐਂ ਕਰਕੇ ਵੀ ਚਲੋ ਇੱਥੋਂ ਬਾਦਸ਼ਾਹਪੁਰ ਪਿੰਡੋਂ ਸਾਨੂੰ ਵੀ ਚਲੋ ਵਧੀਆ ਸਾਡਾ ਹੀ ਚੱਲੀ ਜਾਂਦਾ ਜੀ ਕੰਮ।
ਹਾਂਜੀ।
ਲੈ ਲਓ, ਇਹ ਬਜ਼ੁਰਗਾਂ ਦੀ ਲੈ ਲਓ। ਇਹ ਇਲਾਕਾ ਨਿਵਾਸੀਆਂ ਦਾ ਅਸੀਂ ਬਹੁਤ ਧੰਨਵਾਦ ਕਰਦੇ ਹਾਂ ਜੀ, ਜਿਹੜੇ ਦੂਰੋਂ ਦੂਰੋਂ ਮਤਲਬ ਸੰਗਤ ਆਈ ਹੈ ਪਿੰਡਾਂ ਚੋਂ। ਹਾਂਜੀ, ਹਾਂਜੀ।
ਹਾਂਜੀ, ਤੁਸੀਂ ਕੀ ਕਹਿਣਾ ਚਾਹੋਗੇ ਇਸ ਬੰਨ ਦੇ, ਜਿਹੜਾ ਲੂਜ਼ ਹੋਇਆ ਬੰਨ ਜੀ, ਇਹਨੂੰ ਤੁਸੀਂ ਸਥਿਰ ਕਰ ਲਿਆ?
ਹਾਂਜੀ, ਅਸੀਂ ਕੰਟਰੋਲ ਕਰ ਲਿਆ ਇਹਨੂੰ। ਕਾਫੀ ਦਿਨਾਂ ਤੋਂ ਅਸੀਂ 7-8 ਦਿਨ ਹੋ ਗਏ ਲਗਾਤਾਰ।
ਹਾਂਜੀ।
ਅਸੀਂ ਇਸੇ ਬੰਨ ਦੇ ਉੱਤੇ ਡਟੇ ਖਲੋਤੇ ਹਾਂ।
ਹਾਂਜੀ।
ਸਾਡਾ ਪਿੰਡ ਜਲਾਲਪੁਰ ਆ।
ਹਾਂਜੀ।
ਉੱਥੋਂ ਅਸੀਂ ਸਵੇਰੇ ਆ ਜਾਂਦੇ ਹਾਂ।
ਹਾਂਜੀ।
ਰਾਤ ਨੂੰ ਜਾਂਦੇ ਹਾਂ ਅਸੀਂ, ਇੰਨਾ ਕੁ ਕਰ ਜਾਂਦੇ ਹਾਂ ਵੀ ਰਾਤ ਲੰਘ ਜੇ, ਸਵੇਰੇ ਫੇਰ ਆ ਕੇ ਅਸੀਂ
ਫਿਰ ਹੋਰ ਉੱਚਾ ਚੱਕਣਾ, ਯਾਨੀ ਕਿ ਪਾਣੀ ਵਧੀ ਜਾਂਦਾ ਤੇ ਤੁਸੀਂ
ਵੱਧਦਾ ਜੀ, ਪਾਣੀ ਰੋਜ਼ 3-4 ਇੰਚ ਵੱਧਦਾ।
ਹਾਂਜੀ। ਹਾਂਜੀ ਵੀਰ ਜੀ, ਤੁਸੀਂ ਕਹਿਣਾ ਚਾਹੋਗੇ?
ਚਲੋ ਕਹਿ ਦਿੱਤਾ ਜੀ ਨਾ।
ਹਾਂਜੀ।
ਇੱਥੇ ਵੀਰ ਜੀ ਡੇਲੀ ਥੈਲੇ ਲਾ ਕੇ ਜਾਂਦੇ ਆ, ਰਾਤ ਨੂੰ ਫੇਰ ਪਾਣੀ ਚੜ੍ਹ ਜਾਂਦਾ, ਸਵੇਰ ਨੂੰ ਆਣ ਕੇ ਫੇਰ ਥੈਲੇ ਲਾ ਦਿੰਦੇ ਆ। ਤਿੰਨ ਵਾਰ ਤਾਂ ਸਾਨੂੰ ਥੈਲੇ ਹੀ ਪਲਟੀ ਮਾਰਨੇ ਪੈਂਦੇ ਆ ਜੀ।
ਅੱਛਾ ਜੀ।
ਇੱਥੇ ਰਸਤਾ 1 ਕਿਲੋਮੀਟਰ।
ਇੱਥੇ ਭਰੀ ਹੋਈ ਟਰਾਲੀ ਆਉਂਦੀ ਨਹੀਂ?
ਨਹੀਂ, ਟਰਾਲੀ ਨਹੀਂ ਆਉਂਦੀ, ਟਰਾਲੀ 1 ਕਿਲੋਮੀਟਰ ਪਿੱਛੇ ਰਹਿੰਦੀ ਹੈ ਜੀ। ਫਿਰ ਜਗਾੜੂ ਰੇੜੇ ਤੇ ਲੱਦ ਕੇ।
ਅੱਛਾ, ਇਹ ਰੇਹੜੀ, ਛੋਟੀ ਰੇਹੜੀ ਦੇ ਵਿੱਚ ਤੁਸੀਂ ਲੈ ਕੇ ਆਉਂਦੇ ਹੋ, ਰਸਤਾ ਹੈ ਨਹੀਂ।
ਅੱਗੇ ਇਹ ਵੀ ਨਹੀਂ ਜਾਂਦੀ, ਇਸ ਤੋਂ ਬਾਅਦ ਚ ਅਸੀਂ ਟਰੈਕਟਰ ਤੇ ਪਲਟੀ ਮਾਰਦੇ ਹਾਂ ਜੀ। ਟਰੈਕਟਰ ਦੇ ਪਿੱਛੇ ਲਾਇਆ ਹੋਇਆ ਜਗਾੜ।
ਅੱਛਾ।
ਉੱਤੇ ਪਲਟੀ ਮਾਰ ਕੇ 7-8 ਕਿੱਲੇ ਜਾ ਕੇ ਫਿਰ 3 ਕਿੱਲੇ ਸਿਰ ਤੇ ਚੱਕ ਕੇ ਲੈ ਕੇ ਜਾਂਦੇ ਜੀ।
ਅੱਛਾ ਜੀ।
ਹਾਂਜੀ, ਬਹੁਤ ਤੰਗ ਹੋ ਰਹੇ ਜੀ। ਚੱਲ ਇਹ ਹੈ ਵੀ ਪ੍ਰਮਾਤਮਾ ਸੁੱਖ ਰੱਖੀ, ਅਸੀਂ ਬਚ ਗਏ ਜੀ ਹਜੇ ਤੱਕ।